ਹਾਂਜੀ ਸਾਥੀਓ, ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ dr ambedkar scholarship ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ dr ambedkar scholarship ਦੀ ਬਹੁਤ ਵੱਡੀ ਅਪਡੇਟ ਲੈ ਕੇ ਆ ਚੁੱਕੇ ਹਾਂ। ਤੇ ਦੋਸਤੋ, ਜਿਹੜੇ OBC ਜਾਂ ਫਿਰ ਜਨਰਲ ਕੈਟਾਗਰੀ ਦੇ ਵਿੱਚ ਸਟੂਡੈਂਟ ਆਉਂਦੇ ਹਨ, ਉਹਨਾਂ ਨੇ ਦੋਸਤੋ ਕੀ ਕਰਨਾ ਹੈ, ਕਿਹੜੀ ਸਕਾਲਰਸ਼ਿਪ ਅਪਲਾਈ ਕਰਨੀ ਹੈ, ਉਹ ਵੀ ਦੋਸਤੋ ਅੱਜ ਤੁਹਾਨੂੰ ਮੈਂ ਦੱਸਾਂਗਾ ਵੀਡੀਓ ਦੇ ਲਾਸਟ ਦੇ ਵਿੱਚ। ਤਾਂ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਦੋਸਤੋ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਬੈਲ ਆਈਕਨ ਵੀ ਪ੍ਰੈਸ ਕਰ ਲਿਓ, ਤਾਂ ਜੋ ਦੋਸਤੋ ਇਦਾਂ ਦੀ ਕੋਈ ਵੀ ਨਵੀਂ ਅਪਡੇਟ ਆਉਂਦੀ ਹੈ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਵੇ। ਤਾਂ ਅੱਜ ਦੀ ਇਸ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਹੁਣ ਦੋਸਤੋ, ਮੇਰੇ ਸਾਥੀ ਵੀਰਾਂ ਦੇ ਬਹੁਤ ਜ਼ਿਆਦਾ ਕਮੈਂਟ ਆ ਰਹੇ ਹਨ ਜਿਨ੍ਹਾਂ ਨੇ ਕੋਈ ਕਲਾਸ ਚੇਂਜ ਕਰਨੀ ਹੈ ਜਾਂ ਫਿਰ ਦੋਸਤੋ ਆਪਣਾ ਕੋਰਸ ਚੇਂਜ ਕਰਨਾ ਹੈ। ਪਹਿਲਾਂ ਤਾਂ ਦੋਸਤੋ ਜਿੰਨੇ ਜਣੇ ਵੀ ਤੁਸੀਂ ਵੀਡੀਓ ਸ਼ੇਅਰ ਕਰੋਗੇ, ਤੁਹਾਨੂੰ ਦੱਸ ਦਵਾਂ ਤੁਹਾਡਾ ਵੀ ਫਾਇਦਾ ਹੋਏਗਾ ਤੇ ਤੁਹਾਡੇ ਜਿਹੜੇ ਨਾਲ ਦੇ ਫਰੈਂਡ ਹਨ ਉਹਨਾਂ ਦਾ ਵੀ ਦੋਸਤੋ ਬਹੁਤ ਜ਼ਿਆਦਾ ਫਾਇਦਾ ਹੋਏਗਾ। ਤਾਂ ਦੋਸਤੋ ਪਹਿਲਾਂ ਤੁਸੀਂ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਦੋਸਤੋ ਜਦੋਂ ਇਹ ਵੀਡੀਓ ਵਾਚ ਕਰੋਗੇ, ਜਿਹੜਾ ਬੱਚਾ ਇਹ ਗਲਤ ਡਿਸੀਜਨ ਲੈਣ ਵਾਸਤੇ ਖੜਾ ਹੋਏਗਾ ਉਹ ਦੋਸਤੋ ਡਿਸੀਜਨ ਨਹੀਂ ਲਏਗਾ, ਯਾਨੀ ਕਿ ਦੋਸਤੋ ਉਹ ਗਲਤ ਫੈਸਲਾ ਨਹੀਂ ਲਏਗਾ। ਗਲਤ ਫੈਸਲਾ ਕਿੱਦਾਂ ਦੋਸਤੋ? ਜਿੱਦਾਂ ਮੰਨ ਕੇ ਚੱਲੋ ਤੁਸੀਂ ਕੋਈ ਵੀ ਆਪਣੀ ਸਟੱਡੀ ਕਰਨੀ ਹੈ, ਕੋਈ ਵੀ ਕੋਰਸ ਕਰਨਾ ਹੈ, ਪਹਿਲਾਂ ਦੋਸਤੋ ਆਪਣਾ ਮਨ ਬਣਾ ਲਿਆ ਜੇ, ਫਿਰ ਹੀ ਦੋਸਤੋ ਆਪਣੀ ਐਡਮਿਸ਼ਨ ਲਿਆ ਜੇ। ਕਦੀ ਵੀ ਦੋਸਤੋ ਜਲਦਬਾਜ਼ੀ ਨਾ ਕਰਿਆ ਜੇ। ਜਿੱਦਾਂ ਦੋਸਤੋ ਹੁਣ ਮੈਂ BA ਕਰਾਂ, ਉਸ ਤੋਂ ਬਾਅਦ ਮੇਰਾ ਦਿਲ ਕੀਤਾ ਕਿ ਮੈਂ IT ਕਰਨਾ, ਤਾਂ ਮੈਂ BA ਵਿੱਚ ਛੱਡ ਦਵਾਂ ਤੇ ਮੈਂ IT ਕਰ ਲਵਾਂ। ਤਾਂ ਦੋਸਤੋ ਜਦੋਂ ਤੁਸੀਂ ਆਪਣਾ BA ਦਾ ਪਹਿਲਾ ਸਕਾਲਰਸ਼ਿਪ ਅਪਲਾਈ ਕੀਤਾ ਹੋਵੇਗਾ, ਜਦੋਂ ਤੁਸੀਂ IT ਦੇ ਵਿੱਚ ਜਾਓਗੇ ਤਾਂ ਦੋਸਤੋ ਤੁਹਾਨੂੰ ਬਹੁਤ ਵੱਡੀ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਦੋਸਤੋ ਤੁਹਾਡੀ ਸਕਾਲਰਸ਼ਿਪ ਅਪਡੇਟ ਹੋਣ ਵਾਸਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਵੇਗਾ ਤੇ ਤੁਹਾਡੀ ਸਕਾਲਰਸ਼ਿਪ ਵੀ ਨਹੀਂ ਆਉਣੀ। ਹੁਣ ਦੋਸਤੋ ਮੇਰੇ ਉਹ ਧਿਆਨ ਦੇਣ ਜਿਨ੍ਹਾਂ ਨੇ ਆਪਣੀ ਸਟੱਡੀ ਦੇ ਵਿੱਚ ਆਪਣੀ ਸਕਾਲਰਸ਼ਿਪ ਕੈਂਸਲ ਕਰਵਾਉਣੀ ਹੈ, ਉਹ ਕਿੱਦਾਂ ਕਰਵਾਉਣਗੇ? ਦੋਸਤੋ ਜਿਵੇਂ ਤੁਸੀਂ ਆਪਣੀ ਸਟੱਡੀ ਕੀਤੀ, ਕੋਈ ਵੀ BA ਕੀਤੀ, ਹੁਣ ਤੁਹਾਡਾ ਦਿਲ ਕਰਦਾ ਹੈ ਕਿ ਅਸੀਂ BA ਦੀ ਸਕਾਲਰਸ਼ਿਪ ਨਹੀਂ ਲੈਣੀ, ਅਗਲੇ ਸਾਲ ਅਸੀਂ ਐਡਮਿਸ਼ਨ ਲੈਣੀ ਹੈ, ਉਸ ਦੇ ਵਾਸਤੇ ਅਸੀਂ ਇਹ ਸਕਾਲਰਸ਼ਿਪ ਅਪਲਾਈ ਨਹੀਂ ਕਰਾਂਗੇ, ਇਹਨੂੰ ਰਿਜੈਕਟ ਕਰਾ ਦੇਵਾਂਗੇ। ਤਾਂ ਰਿਜੈਕਟ ਕਿੱਦਾਂ ਕਰਾਓਗੇ ਦੋਸਤੋ? ਪਹਿਲਾਂ ਤੁਸੀਂ ਜਾਓਗੇ ਆਪਣੇ ਨੋਡਲ ਆਫੀਸਰ ਕੋਲ, ਉੱਥੇ ਦੋਸਤੋ ਕੀ ਕਰੋਗੇ, ਜਾ ਕੇ ਆਪਣਾ ਇੱਕ ਐਪਲੀਕੇਸ਼ਨ ਦੋਗੇ, ਸਵੈ ਘੋਸ਼ਣਾ ਦੋਗੇ, ਜਿਹੜਾ ਕਿ ਦੋਸਤੋ ਤੁਸੀਂ ਕਿਸੇ ਵੀ ਦੁਕਾਨ ਤੋਂ ਟਾਈਪ ਕਰਵਾ ਲਓਗੇ। ਉਸ ਵਿੱਚ ਉੱਪਰ ਲਿਖੋਗੇ ਸਵੈ ਘੋਸ਼ਣਾ, ਫਸਟ ਨੰਬਰ ਤੇ ਲਿਖੋਗੇ, ਤੁਸੀਂ ਲਾਈਨਾਂ ਬਣਾਓਗੇ 1 2 3 4। ਇੱਕ ਨੰਬਰ ਤੇ ਲਿਖੋਗੇ ਮੇਰਾ ਨਾਮ, ਜਿੱਦਾਂ ਮੇਰਾ ਨਾਮ ਪ੍ਰੀਤ ਹੈ, ਮੇਰਾ ਨਾਮ ਪ੍ਰੀਤ ਹੈ। ਅਗਲਾ ਮੇਰਾ ਡਾਕਟਰ ਅੰਬੇਦਕਰ ਦੀ ਜਿਹੜੀ ਕਿ ID ਹੈ ਉਹ ਵਾਲੀ ਹੋਏਗੀ, ਜੋ ਵੀ ਤੁਹਾਡੀ ID ਹੋਏਗੀ। ਉਸ ਤੋਂ ਬਾਅਦ ਜੋ ਵੀ ਤੁਹਾਡੀ ਕਲਾਸ ਹੈ ਉਹ ਤੁਸੀਂ ਕਲਾਸ ਲਿਖ ਦੋਗੇ ਤੇ ਦੋਸਤੋ ਆਪਣਾ ਜ਼ਿਲ੍ਹਾ ਵਗੈਰਾ ਲਿਖ ਦੋਗੇ ਜਿੱਥੋਂ ਦੇ ਵੀ ਤੁਸੀਂ ਰਹਿਣ ਵਾਲੇ ਹੋ, ਰੈਜ਼ੀਡੈਂਸ ਐਡਰੈਸ ਦੇ ਦੋਗੇ, ਆਧਾਰ ਕਾਰਡ ਨੰਬਰ ਲਿਖ ਦੋਗੇ। ਉਸ ਤੋਂ ਬਾਅਦ ਤੁਸੀਂ ਇੱਕ ਲਾਈਨ ਵਿੱਚ ਲਿਖੋਗੇ ਕਿ ਮੈਂ ਇਸ ਕਲਾਸ ਦਾ ਸਕਾਲਰਸ਼ਿਪ ਨਹੀਂ ਲੈਣਾ ਚਾਹੁੰਦਾ, ਇਸ ਸਕਾਲਰਸ਼ਿਪ ਨੂੰ ਮੇਰੇ ਨੂੰ ਰਿਜੈਕਟ ਕੀਤਾ ਜਾਵੇ, ਅਗਲੀ ਜੋ ਮੈਂ ਐਡਮਿਸ਼ਨ ਲਵਾਂਗਾ ਅਗਲੇ ਕੋਰਸ ਦੇ ਵਿੱਚ ਉਸ ਦਾ ਮੈਨੂੰ ਸਕਾਲਰਸ਼ਿਪ ਦਿੱਤਾ ਜਾਵੇ ਤੇ ਇਹ ਸਕਾਲਰਸ਼ਿਪ ਫਾਰਮ ਨੂੰ ਰਿਜੈਕਟ ਕੀਤਾ ਜਾਵੇ। ਥੱਲੇ ਆਏਗਾ ਸਵੈ ਘੋਸ਼ਣਾ, ਜਿਸ ਵਿੱਚ ਤੁਹਾਡੇ ਸਾਈਨ ਹੋਣਗੇ, ਕਲਾਸ ਲਿਖ ਦਿਓ ਤੇ ਫਿਰ ਦੋਸਤੋ ਆਪਣੇ ਨੋਡਲ ਆਫੀਸਰ ਨੂੰ ਜਮ੍ਹਾਂ ਕਰਾ ਦਿਓ, ਜਿਸ ਵਿੱਚ ਦੋਸਤੋ ਤੁਸੀਂ ਘੋਸ਼ਣਾ ਕਰੋਗੇ ਕਿ ਤੁਸੀਂ ਇਹ ਸਕਾਲਰਸ਼ਿਪ ਨਹੀਂ ਲੈਣਾ ਚਾਹੁੰਦੇ, ਅਗਲੀ ਕਲਾਸ ਵਿੱਚ ਤੁਸੀਂ ਸਕਾਲਰਸ਼ਿਪ ਲੈਣਾ ਚਾਹੁੰਦੇ ਹੋ। ਇਹ ਤਾਂ ਦੋਸਤੋ ਉਹਨਾਂ ਲਈ ਹੋ ਗਿਆ।
ਕੋਈ ਵੀ ਦੋਸਤੋ ਤੁਸੀਂ ਕੋਰਸ ਅਪਲਾਈ ਕਰਨ ਤੋਂ ਪਹਿਲਾਂ, ਐਡਮਿਸ਼ਨ ਲੈਣ ਤੋਂ ਪਹਿਲਾਂ ਇੱਕ ਵਾਰ ਫੈਸਲਾ ਜ਼ਰੂਰ ਲੈ ਲਿਓ, ਧਿਆਨ ਨਾਲ ਸੋਚ ਲਿਓ, ਉਸ ਤੋਂ ਬਾਅਦ ਹੀ ਆਪਣਾ ਸਕਾਲਰਸ਼ਿਪ ਵੀ ਅਪਲਾਈ ਕਰਿਓ, ਕਿਉਂਕਿ ਦੋਸਤੋ ਹੁਣ ਸਾਰਾ ਸਿਸਟਮ ਅਪਡੇਟ ਹੋ ਚੁੱਕਿਆ ਹੈ। ਦੋਸਤੋ, ਇੱਥੇ ਕਿਸੇ ਦਾ ਸਕਾਲਰਸ਼ਿਪ ਅਟਕ ਗਿਆ ਤਾਂ ਦੋਸਤੋ ਬਹੁਤ ਹੀ ਤੁਹਾਨੂੰ ਜਿਹੜਾ ਕਿ ਦੋਸਤੋ ਔਖਾ ਮਿਲੇਗਾ, ਜਾਂ ਫਿਰ ਤੁਹਾਨੂੰ 1 ਸਾਲ ਦਾ ਸਕਾਲਰਸ਼ਿਪ ਵੀ ਨਹੀਂ ਮਿਲਣਾ। ਜਿੱਦਾਂ ਤੁਹਾਡੀ 3 ਸਾਲ ਦੀ ਡਿਗਰੀ ਹੁੰਦੀ ਹੈ, ਫਸਟ ਸਾਲ ਦੇ ਵਿੱਚ ਹੀ ਤੁਸੀਂ ਗਲਤੀ ਕਰਕੇ ਬੈਠ ਗਏ ਨਾ, ਤਾਂ ਤੁਹਾਡਾ 3 ਸਾਲਾਂ ਦਾ ਸਕਾਲਰਸ਼ਿਪ ਇੱਥੇ ਖਤਮ ਹੋ ਜਾਏਗਾ, ਕਿਉਂਕਿ ਦੋਸਤੋ ਤੁਸੀਂ ਗਲਤ ਡਿਸੀਜਨ ਲਓਗੇ, ਤੁਹਾਡਾ ਫਾਰਮ ਗਲਤ ਹੋਏਗਾ ਤਾਂ ਤੁਹਾਡਾ ਫਾਰਮ ਅਪਡੇਟ ਹੁੰਦੇ ਹੁੰਦੇ ਸਾਲ ਲੱਗ ਜਾਏਗਾ, 2 ਮਹੀਨੇ ਲੱਗਣਗੇ, 3 ਮਹੀਨੇ ਲੱਗਣਗੇ। ਇੱਦਾਂ ਦੋਸਤੋ ਜਦੋਂ ਟਾਈਮ ਪਏਗਾ, ਤੁਹਾਡਾ ਸਕਾਲਰਸ਼ਿਪ ਦਾ ਟਾਈਮ ਨਿਕਲ ਜਾਵੇਗਾ, ਫਿਰ ਦੋਸਤੋ ਤੁਹਾਡੇ ਕੋਲ ਕੋਈ ਰਸਤਾ ਨਹੀਂ ਹੋਵੇਗਾ ਫੀਸ ਪੇਡ ਕਰਨ ਦਾ, ਯਾਨੀ ਕਿ ਦੋਸਤੋ ਤੁਹਾਨੂੰ ਫੀਸ ਪੇਡ ਕਰਨੀ ਪਵੇਗੀ। ਹੁਣ ਦੋਸਤੋ ਤੁਹਾਡਾ ਇਸ ਤੋਂ ਇਲਾਵਾ ਕੋਈ ਕਮੈਂਟ ਹੈ, ਉਹ ਦੋਸਤੋ ਮੈਨੂੰ ਕਮੈਂਟ ਕਰ ਲੈਣਾ। ਤਾਂ ਦੋਸਤੋ ਇਹ ਅਪਡੇਟ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ, ਕਿਉਂਕਿ ਦੋਸਤੋ ਬਹੁਤ ਇਦਾਂ ਦੇ ਬੱਚੇ ਹੁੰਦੇ ਹਨ ਜਿਹੜੇ ਜਲਦਬਾਜ਼ੀ ਦੇ ਵਿੱਚ ਪਹਿਲਾ ਕੋਰਸ ਅਪਡੇਟ ਕਰਦੇ ਹਨ, ਫਿਰ ਦੋਸਤੋ ਹੋਰ ਕੋਰਸ ਵਿੱਚ ਐਡਮਿਸ਼ਨ ਲੈਂਦੇ ਹਨ। ਤਾਂ ਦੋਸਤੋ ਜਦੋਂ ਵੀ ਤੁਸੀਂ ਜਿੱਦਾਂ ਹੁਣ BA ਕਰ ਰਹੇ ਹੋ, BSc ਦੇ ਵਿੱਚ ਜਾਣਾ ਹੈ, ਕਦੀ ਵੀ ਤੁਸੀਂ ਆਪਣਾ ਫ੍ਰੀ ਸ਼ਿਪ ਕਾਰਡ ਰਿਜੈਕਟ ਨਹੀਂ ਕਰਾਉਣਾ। ਤੁਸੀਂ ਫ੍ਰੀ ਸ਼ਿਪ ਕਾਰਡ ਤੇ ਆਪਣਾ ਕੋਰਸ ਅਪਡੇਟ ਕਰਾਉਣਾ ਹੈ, ਇਹ ਧਿਆਨ ਨਾਲ ਸੁਣ ਲਓ। ਕਦੀ ਵੀ ਤੁਸੀਂ ਆਪਣਾ ਕੋਰਸ ਯਾਨੀ ਕਿ ਤੁਸੀਂ ਆਪਣਾ ਫ੍ਰੀ ਸ਼ਿਪ ਕਾਰਡ ਰਿਜੈਕਟ ਨਹੀਂ ਕਰਾਉਣਾ। ਆਪਣਾ ਕੋਰਸ ਚੇਂਜ ਕਰਾਓਗੇ ਜਾਂ ਫਿਰ ਕਲਾਸ ਚੇਂਜ ਕਰਾਓਗੇ ਫ੍ਰੀ ਸ਼ਿਪ ਕਾਰਡ ਤੇ ਕਦੀ ਵੀ ਦੋਸਤੋ ਰਿਜੈਕਟ ਨਾ ਕਰਾਇਓ, ਕਿਉਂਕਿ ਰਿਜੈਕਟ ਕਰਾਓਗੇ ਤੁਹਾਡਾ ਫਾਰਮ ਅਪਡੇਟ ਹੁੰਦੇ ਹੁੰਦੇ ਬਹੁਤ ਜ਼ਿਆਦਾ ਟਾਈਮ ਲੱਗ ਜਾਵੇਗਾ। ਤਾਂ ਦੋਸਤੋ ਕਮੈਂਟ ਕਰਕੇ ਜਰੂਰ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਦੋਸਤੋ ਜੇਕਰ ਤੁਸੀਂ ਵੀਡੀਓ ਸ਼ੇਅਰ ਕਰੋਗੇ, ਇਸ ਵਿੱਚ ਬਹੁਤ ਬੱਚਿਆਂ ਦਾ ਫਾਇਦਾ ਹੋ ਜਾਏਗਾ, ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜਰੂਰ ਕਰਕੇ ਜਾਣਾ ਜੇ ਵੀਡੀਓ ਚੰਗੀ ਲੱਗੀ। ਤਾਂ ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਹਾਜ਼ਰ ਹੋਵਾਂਗੇ। ਇਸ ਤੋਂ ਇਲਾਵਾ ਤੁਹਾਡਾ ਕੋਈ ਕਮੈਂਟ ਹੈ, ਉਹ ਦੋਸਤੋ ਤੁਸੀਂ ਕਰ ਸਕਦੇ ਹੋ। ਤੇ ਦੋਸਤੋ Telegram ਦਾ ਲਿੰਕ ਤੁਹਾਨੂੰ ਥੱਲੇ ਮਿਲ ਜਾਏਗਾ, ਉੱਥੇ ਵੀ ਐਡ ਹੋ ਜਾਇਓ। ਇੱਕ ਦੋਸਤੋ ਜਿਨ੍ਹਾਂ ਨੇ ਕੋਈ ਵੀ ਦੋਸਤੋ YouTube ਬਾਰੇ ਅਪਡੇਟ ਲੈਣੀ ਹੈ, ਯਾਨੀ ਕਿ ਤੁਸੀਂ YouTube ਤੇ ਵਰਕ ਕਰਨਾ ਚਾਹੁੰਦੇ ਹੋ, YouTube ਤੇ ਸਕਸੈਸ ਹੋਣਾ ਚਾਹੁੰਦੇ ਹੋ, ਤਾਂ ਦੋਸਤੋ ਆਪਾਂ ਨਵਾਂ ਚੈਨਲ ਕ੍ਰੀਏਟ ਕੀਤਾ ਹੈ, ਜਿਸ ਤੇ ਦੋਸਤੋ ਆਪਾਂ YouTube ਤੇ ਕਿੱਦਾਂ ਤੁਸੀਂ ਸਕਸੈਸ ਹੋਵੋਗੇ ਉਸ ਬਾਰੇ ਤੁਹਾਨੂੰ ਨੌਲੇਜ ਦਿਆ ਕਰਾਂਗੇ। ਤਾਂ ਦੋਸਤੋ ਜਿਹੜੇ ਇਹ ਵੀਡੀਓ Facebook ਤੇ ਦੇਖ ਰਹੇ ਹਨ, Facebook page ਨੂੰ ਵੀ ਫੋਲੋ ਕਰ ਲਿਓ, ਇੱਥੇ ਵੀ ਦੋਸਤੋ ਤੁਹਾਨੂੰ ਹਰੇਕ ਪ੍ਰਕਾਰ ਦੀ ਅਪਡੇਟ ਮਿਲਿਆ ਕਰੇਗੀ। ਤਾਂ ਅੱਜ ਦੀ ਇਸ ਵੀਡੀਓ ਵਿੱਚ ਇੰਨਾ ਹੀ। ਜੈ ਹਿੰਦ ਸਾਥੀਓ।